ਦਸ ਸਾਲਾਂ ਦੇ ਵਿੱਚ ਬਹੁਤ ਲੋਕ ਅਸੀਂ ਦੇਖੇ ਆ ਜਿਹੜੇ ਕਸਟਮਰ ਸਾਡੇ ਕੋਲੇ ਆਉਂਦੇ ਆ ਤੇ ਵੀਜ਼ੇ ਉਹਨਾਂ ਦੇ ਇੰਨੇ ਕੁ ਪ੍ਰਕਾਰ ਦੀ ਠੱਗੀ ਹੋਈ ਹੁੰਦੀ ਹੈ, ਤੁਸੀਂ ਸੋਚ ਹੀ ਨਹੀਂ ਸਕਦੇ।
ਹੂੰ
ਜਾਲੀ ਵੀਜ਼ੇ ਐਡਿਟ ਕਰ ਕਰਕੇ ਏਜੰਟ ਦੇ ਦਿੰਦੇ ਆ ਤੇ ਜਦੋਂ ਵਿਚਾਰੇ ਏਅਰਪੋਰਟ ਤੇ ਜਾਂਦੇ ਆ ਤੇ ਉਹਨਾਂ ਨਾਲ ਫਿਰ ਕਈ ਵਾਰੀ ਤਾਂ ਤਿਹਾੜ ਜੇਲ੍ਹ ਤੱਕ ਵੀ ਗਏ ਨੇ ਲੋਕ ਸਿੱਧੇ ਦਿੱਲੀ ਏਅਰਪੋਰਟ ਤੋਂ, ਵੀਜ਼ੇ ਜਾਲੀ ਹੋਣ ਦੀ ਵਜ੍ਹਾ ਕਰਕੇ।
ਹੂੰ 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 ਅੱਛਾ, ਜਾਲੀ ਵੀਜ਼ੇ ਦਾ ਇਫੈਕਟ ਜਿਹੜਾ ਮਤਲਬ ਕਸਟਮਰ ਹੈ ਉਸ ਤੇ ਪੈਂਦਾ ਜੀ, ਉਸ ਨੂੰ ਫੜ ਲੈਂਦੇ ਆ?
ਬਹੁਤ ਜ਼ਿਆਦਾ ਇਫੈਕਟ ਪੈਂਦਾ ਜੀ ਏਜੰਟ ਤੇ, ਤਾਂ ਬਾਅਦ ਚ ਪਹੁੰਚੂਗੀ ਪੁਲਿਸ, ਪਹਿਲਾਂ ਉਹਨੂੰ ਫੜਦੀ ਹੈ, ਕਿਉਂਕਿ ਪਾਸਪੋਰਟ ਹੋਲਡਰ, ਮੇਰੇ ਕੋਲੇ ਮੇਰਾ ਪਾਸਪੋਰਟ ਹੈਗਾ, ਤੁਸੀਂ ਪਾਸਪੋਰਟ ਤੇ ਗਲਤ ਡਾਕੂਮੈਂਟ, ਸਟਿੱਕਰ ਤੁਸੀਂ ਗਲਤ ਲੈ ਕੇ ਚੱਲ ਗਏ, ਉਹ ਤੁਹਾਡਾ ਵੀਜ਼ਾ ਹੈ ਹੀ ਨਹੀਂ, ਜਾਲੀ ਵੀਜ਼ਾ ਹੈ, ਤੁਸੀਂ ਉਹਨੂੰ ਚੈੱਕ ਨਹੀਂ ਕਰਵਾਇਆ, ਤੁਸੀਂ ਏਅਰਪੋਰਟ ਤੇ ਸਿੱਧਾ ਜਹਾਜ਼ ਦੀ ਟਿਕਟ ਲੈਣ ਚੜ੍ਹ ਗਏ, ਤੁਸੀਂ ਗਏ ਚਲੇ, ਏਅਰਪੋਰਟ ਪੁਲਿਸ ਨੇ ਤੁਹਾਨੂੰ ਅਰੈਸਟ ਕਰਨਾ ਪਹਿਲ ਤੇ।
ਹੂੰ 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 ਆ ਪਾਸਪੋਰਟ ਡਾਕੂਮੈਂਟ ਤਾਂ ਮੇਰਾ ਹੈ।
ਡਾਕੂਮੈਂਟ ਤਾਂ ਆਪਣਾ ਹੈ ਨਾ, ਉਹ ਤਾਂ ਥਰਡ ਪਰ ਬਾਅਦ ਚ ਫਿਰ ਇਨਵੈਸਟੀਗੇਸ਼ਨ ਦੀ ਜਾਂਚ ਇਹ ਹੁੰਦੀ ਹੈ, ਫਿਰ ਬਾਅਦ ਚ ਕੜੀਆਂ ਜੁੜਦੀਆਂ ਵੀ ਕਿਹੜੇ ਏਜੰਟ ਨੇ ਕਿੱਥੋਂ ਫਾਈਲ ਤੁਸੀਂ ਲਵਾਈ, ਫਿਰ ਕਿੱਥੋਂ ਕਿੱਥੋਂ ਤੁਹਾਡਾ ਇਹ ਡਾਕੂਮੈਂਟ ਬਣਿਆ।
ਬਿਲਕੁਲ ਬਿਲਕੁਲ। ਹੂੰ ਹੂੰ
ਬਹੁਤ ਲੋਕ ਫੜੇ ਜਾਂਦੇ ਆ ਇਦਾਂ।
ਹੂੰ ਆ ਸਰਕਾਰ ਨੇ ਤਾਂ ਤੁਹਾਨੂੰ ਇੱਕ ਇੰਟਰਨੈਸ਼ਨਲ ਡਾਕੂਮੈਂਟ ਦਿੱਤਾ ਹੈ।
ਇੰਟਰਨੈਸ਼ਨਲ ਡਾਕੂਮੈਂਟ ਦਿੱਤਾ ਹੈ, ਗਲਤ ਯੂਜ਼ ਜਿਹੜਾ।
ਹਾਂ, ਉਹਦਾ ਤੁਸੀਂ ਗਲਤ ਯੂਜ਼ ਕਰ ਰਹੇ ਹੋ, ਕਿਉਂਕਿ ਉਹ ਕਰਵਾਇਆ ਕਿਸੇ ਨੇ, ਉਹਦੇ ਪਿੱਛੇ ਕੀ ਹੱਥ ਹੈ ਉਹ ਗਵਰਨਮੈਂਟ ਨੂੰ ਥੋੜਾ ਪਤਾ ਹੈ।
ਹਾਂ ਹਾਂ।